ਲਓ ਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ, ਬੀਬੀਆਂ, ਭੈਣਾਂ ਅਤੇ ਬੱਚੀਆਂ ਨੂੰ। ਅਤੇ ਮੈਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ, ਜਿੱਥੇ ਮੈਂ ਤੁਹਾਨੂੰ ਅੱਜ ਇੱਕ ਗੀਤਾਂ ਦੀ ਰੰਗਦਾਰ ਦੁਨੀਆ ਵਿੱਚ ਲੈ ਕੇ ਜਾ ਰਹੀ ਹਾਂ। ਉਹ ਬਹੁਤ ਹੀ ਭਾਵੁਕ ਕਰਨ ਦਾ ਲੈਣ ਵਾਲਾ ਗੀਤ ਹੈ, ਬਹੁਤ ਹੀ ਪਿਆਰਾ ਗੀਤ ਹੈ, ਹੈਂ। ਪੰਜਾਬੀ ਗੀਤਾਂ ਦੀ ਦੁਨੀਆ ਤਾਂ ਐਸੀ ਰੰਗਦਾਰ ਹੈ, ਬਾਹਰਲੇ ਦੇਸ਼ ਵੀ ਇਹਦੀ ਮੰਗ ਕਰਦੇ ਨੇ, ਹੈ ਨਾ, ਅਤੇ ਉਹ ਵੀ ਸਾਡੇ ਗੀਤਾਂ 'ਤੇ ਨੱਚਦੇ ਭੰਗੜੇ ਪਾਉਂਦੇ ਨੇ, ਹੈ ਨਾ। ਅਤੇ ਲਓ, ਇਹ ਗੀਤ ਕਹਿੰਦੇ ਸੁਰਾਂ ਦਾ ਜਾਦੂ ਨਹੀਂ, ਬਲਕਿ ਸਾਡੀ ਵਿਰਾਸਤ ਦਾ ਇੱਕ ਅਹਿਮ ਹਿੱਸਾ ਹੈ। ਅਤੇ ਮੈਂ ਅੱਜ ਤੁਹਾਨੂੰ ਇੱਕ ਜਿਹੜਾ ਗੀਤ ਸੁਣਾਉਂਗੀ, ਉਹ ਧੀਆਂ ਕਿ ਤੁਰ ਚੱਲੀਆਂ ਮਾਂ ਸਾਡਾ, ਉਹ ਬੇਟੀ ਇੱਕ ਆਪਦੀ ਮਾਂ ਨੂੰ ਕਹਿੰਦੀ ਹੈ, ਕਹਿੰਦੀ ਵੀ ਤੂੰ ਸਾਡਾ ਮਾਂ ਗਮ ਨਾ ਕਰੀਂ, ਅਤੇ ਅਸੀਂ ਤਾਂ ਪਰਦੇਸਣਾ ਹੋਣਾ ਹੀ ਹੈ, ਪਹਿਲੇ ਦਿਨੋਂ ਚੱਲੀ ਹੈ ਇਹ ਰੀਤ ਸਾਡੀ। ਅਤੇ ਪਤਾ ਵੀ ਮਾਂ ਜ਼ਿਆਦਾ ਰੋਊ, ਧੀ ਪਹਿਲਾਂ ਹੀ ਸਮਝਾਉਣ ਲੱਗ ਜਾਂਦੀ ਹੈ, ਹੈਂ। ਕਹਿੰਦੇ ਧੀਆਂ ਚੱਲੀਆਂ ਨੇ ਦੇਸ ਪਰਾਏ, ਮਾਏ ਨੀ ਸਾਡਾ ਗਮ ਨਾ ਕਰੀਂ, ਹੈਂ। ਅਤੇ ਇਹ ਗੀਤ ਦੇ ਬੋਲ ਨੇ, ਅੱਗੇ ਮੈਂ ਕੀ ਵਿਆਖਿਆ ਕਰੂੰਗੀ, ਤੁਹਾਨੂੰ ਆਪੇ ਗੀਤ ਸਮਝ ਆ ਜੂਗੀ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਉਹ ਇੱਕ ਤਾਂ ਕਹਿੰਦੇ ਤੇਜ਼ਾਬ ਬਣਦਾ, ਉਹ ਤਾਂ ਬਹੁਤ ਮਾਮੂਲੀ ਨੁਕਤਾ ਮੇਰਾ ਪਹਿਲਾਂ ਪਾਇਆ ਨਾ, ਅਤੇ ਮੈਂ ਉਹ ਦੱਸ ਦੂੰ। ਇੱਕ ਖੁਜਲੀ ਖੁਰਕ ਹੁੰਦੀ ਹੈ ਜਾਂ ਦਰਦ ਹੈ, ਹੈ ਨਾ, ਉਹ ਦੋਹਾਂ ਵਾਸਤੇ ਇੱਕੋ ਹੀ ਚੀਜ਼ ਹੈ, ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਆਪਣੀ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਲਿਖ ਲਿਓ, ਹੈ ਨਾ। ਅਤੇ ਪਹਿਲਾਂ ਵੀ ਪਾਇਆ, ਜਿਹੜੇ ਨਵੇਂ ਭੈਣ ਭਾਈ ਸੁਣਨਗੇ ਉਹ ਸੁਣਨਗੇ, ਪਹਿਲਾਂ ਨੇ ਤਾਂ ਸ਼ਾਇਦ ਲਿਖ ਲਿਆ ਹੋਵੇ, ਇਹਨਾਂ ਲੋਕਾਂ ਨੇ ਵਰਤ ਕੇ ਵੀ ਦੇਖ ਲਿਆ। ਲੋਕ ਤੇਜ਼ਾਬ ਜੋ ਕਿਸੇ ਨੂੰ ਨਹੀਂ ਬਣਦਾ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਉਹ ਆਪਦੇ ਘਰੇ ਤੁਹਾਡੇ ਨੁਕਤੇ ਨੇ ਅਤੇ ਘਰੇ ਤੁਸੀਂ ਪਾਓ, ਮਹਾਂਪੁਰਸ਼ਾਂ ਨੇ ਦੱਸੇ ਹੋਏ ਨੇ, ਹੈ ਨਾ। ਅਤੇ ਅੱਜ ਮੈਂ ਤੁਹਾਨੂੰ ਇਹ ਨੁਕਤੇ ਦੱਸੂ, ਪਹਿਲਾਂ ਤੁਸੀਂ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ, ਹੈ ਨਾ। ਲੈ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ, ਹੈਂ, ਆ ਜਾਓ। ਧੀਆਂ ਚੱਲੀਆਂ ਨੇ ਦੇਸ ਪਰਾਏ, ਮਾਏ ਨੀ ਸਾਡਾ ਗਮ ਨਾ ਕਰੀਂ। ਧੀਆਂ ਚੱਲੀਆਂ ਨੇ ਦੇਸ ਪਰਾਏ, ਮਾਏ ਨੀ ਸਾਡਾ ਗਮ ਨਾ ਕਰੀਂ। ਸੁਖੀ ਬਸਦੇ ਰਹਿਣ ਤੇਰੇ ਜਾਏ, ਮਾਏ ਨੀ ਸਾਡਾ ਗਮ ਨਾ ਕਰੀ, ਸੁਖੀ ਵਸਦੇ ਰਹਿਣ ਤੇਰੇ ਜਾਏ। ਮਾਏ ਨੀ ਸਾਡਾ ਗਮ ਨਾ ਕਰੀ। ਤੇਰੇ ਨਾਲ ਕੀਤੇ ਸੀ ਜੋ ਰੋਸੇ ਚੇਤੇ ਆਉਣਗੇ, ਅੱਖੀਆਂ ਚੋਂ ਪੂੰਝੇ ਹੰਝੂ ਕੋਸੇ ਚੇਤੇ ਆਉਣਗੇ। ਚੇਤੇ ਆਉਣਗੇ ਜੋ ਲਾਡ ਲਡਾਏ, ਮਾਏ ਨੀ ਸਾਡਾ ਗਮ ਨਾ ਕਰੀ। ਚੇਤੇ ਆਉਣਗੇ ਜੋ ਲਾਡ ਲਡਾਏ, ਮਾਏ ਨੀ ਸਾਡਾ ਗਮ ਨਾ ਕਰੀ। ਧੀਆਂ ਚੱਲੀਆਂ ਨੇ ਦੇਸ ਪਰਾਏ, ਮਾਏ ਨੀ ਸਾਡਾ ਗਮ ਨਾ ਕਰੀ। ਧੀਆਂ ਚੱਲੀਆਂ ਨੇ ਦੇਸ ਪਰਾਏ, ਮਾਏ ਨੀ ਸਾਡਾ ਗਮ ਨਾ ਕਰੀ। ਸੁਖੀ ਵਸਦੇ ਰਹਿਣ ਤੇਰੇ ਜਾਏ, ਮਾਏ ਨੀ ਸਾਡਾ ਗਮ ਨਾ ਕਰੀ। ਸੁਖੀ ਵਸਦੇ ਰਹਿਣ ਤੇਰੇ ਜਾਏ, ਮਾਏ ਨੀ ਸਾਡਾ ਗਮ ਨਾ ਕਰੀ। ਭੇਜਦੀ ਸਕੂਲ ਨਿੱਤ ਗੁੰਦੀ ਮੇਰੀ ਗੁੱਤ ਨੀ, ਪਤਾ ਨਹੀਂ ਕਿੰਨਾ ਚਿਰ ਕਹਿੰਦੀ ਰਹਿੰਦੀ ਪੁੱਤ ਨੀ। ਭੇਜਦੀ ਸਕੂਲ ਨਿੱਤ ਗੁੰਦੀ ਮੇਰੀ ਗੁੱਤ ਨੀ, ਪਤਾ ਨਹੀਂ ਕਿੰਨਾ ਚਿਰ ਕਹਿੰਦੀ ਰਹਿੰਦੀ ਪੁੱਤ ਨੀ। ਕਿੰਨੇ ਤਲੀਆਂ ਤੇ ਚੋਗ ਚੁਗਾਏ, ਮਾਏ ਨੀ ਸਾਡਾ ਗਮ ਨਾ ਕਰੀ। ਕਿੰਨੇ ਤਲੀਆਂ ਤੇ ਚੋਗ ਚੁਗਾਏ, ਮਾਏ ਨੀ ਸਾਡਾ ਗਮ ਨਾ ਕਰੀ। ਸੁਖੀ ਬਸਦੇ ਰਹਿਣ ਤੇਰੇ ਜਾਏ, ਮਾਏ ਨੀ ਸਾਡਾ ਗਮ ਨਾ ਕਰੀ। ਮਾਪਿਆਂ ਤੋਂ ਵੱਖ ਜੇ ਹੋਣ ਪਰਦੇਸਣਾ, ਮਾਪਿਆਂ ਤੋਂ ਵੱਖ ਜਦੋਂ ਹੋਣ ਪਰਦੇਸਣਾ, ਕੱਲੀਆਂ ਨਾ ਬਹਿ ਕੇ ਧੀਆਂ ਰੋਣ ਪਰਦੇਸਣਾ। ਗਰੇਵਾਲ ਦੂਰੋਂ ਲੇਖ ਲਿਖਾਏ, ਮਾਏ ਨੀ ਸਾਡਾ ਗਮ ਨਾ ਕਰੀ। ਧੀਆਂ ਚੱਲੀਆਂ ਨੇ ਦੇਸ ਪਰਾਏ, ਮਾਏ ਨੀ ਸਾਡਾ ਗਮ ਨਾ ਕਰੀ। ਸੁਖੀ ਬਸਦੇ ਰਹਿਣ ਤੇਰੇ ਜਾਏ, ਮਾਏ ਨੀ ਸਾਡਾ ਗਮ ਨਾ ਕਰੀ। ਲਓ ਜੀ, ਗੀਤ ਹੋਇਆ ਪੂਰਾ। ਅਤੇ ਬੇਟੀ ਨੂੰ ਤਾਂ ਮੈਨੂੰ ਇਹ ਗੀਤ ਗਾਉਣਾ ਬਹੁਤ ਔਖਾ ਲੱਗਦਾ, ਅਤੇ ਮਾਵਾਂ ਤਾਂ ਫਿਰ ਮਾਵਾਂ ਦੇ ਚਿੱਤ ਸਦਾ ਹੀ ਡੋਲਦੇ ਰਹਿੰਦੇ ਨੇ, ਹੈ ਨਾ। ਅਤੇ ਪਰ ਬੇਟੀ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰੀ ਅਤੇ ਅਸੀਂ ਤਾਂ ਦੇਸ ਪਰਾਏ ਜਾਣਾ ਹੀ ਹੈ, ਹੈ ਨਾ। ਅਤੇ ਲਓ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ। ਉਹ ਵੀ ਤੁਹਾਨੂੰ ਦੱਸਿਆ ਵੀ ਜੇ ਜਿਵੇਂ ਤੇਜ਼ਾਬ ਬਣਨ ਲੱਗ ਜਾਂਦਾ, ਉਹ ਮੈਂ ਦੱਸਿਆ ਤੁਹਾਨੂੰ ਵੀ ਇੱਕ ਚਮਚਾ ਸਵੇਰੇ ਧਨੀਏ ਦਾ ਭਿਉਂਤਾ, ਹੈ ਨਾ, ਉਹਦੇ ਗਲਾਸ ਪਾਣੀ 'ਚ ਸਾਰਾ ਦਿਨ ਭਿੱਜਿਆ ਰਹੂ। ਸ਼ਾਮ ਨੂੰ ਉਹਨੂੰ ਵਿੱਚ ਹੀ ਮਸਲ ਦਿਓ ਧਨੀਏ ਨੂੰ ਅਤੇ ਫਿਰ ਉਹ ਪੁਣ ਕੇ ਪੀ ਲਓ। ਓਨਾ ਹੀ ਫੇਰ ਭਰ ਕੇ ਚਮਚਾ ਇੱਕ ਪਾ ਦਿਓ, ਸਵੇਰੇ ਫੇਰ ਪੀ ਲਓ। ਇਹ ਤੁਹਾਡੇ ਪੀਂਦੇ ਪੀਂਦੇ ਤੁਹਾਨੂੰ ਪਤਾ ਲੱਗ ਜੂ, ਥੋੜ੍ਹਾ ਤੇਜ਼ਾਬ ਪੰਜ ਸੱਤ ਦਿਨ ਪੀਓਗੇ ਤੇਜ਼ਾਬ ਖਤਮ। ਲੋੜ ਪੈ ਜੇ ਕਦੇ ਫੇਰ ਪੀ ਲਿਓ, ਨਹੀਂ ਤੇਜ਼ਾਬ ਬਣਦਾ ਹੀ ਨਹੀਂ ਹੈਗਾ, ਹੈਂ। ਜਦੋਂ ਕਿਸੇ ਨੂੰ ਲੋੜ ਪੈਂਦੀ ਕਦੇ ਲੈ ਜੇ, ਐਂ ਨਹੀਂ ਵੀ ਰੋਜ਼ ਹੀ ਤੇਜ਼ਾਬ ਬਣੀ ਜਾਓ, ਰੋਜ਼ ਤੁਸੀਂ ਔਖੇ ਹੋ ਜਾਓ, ਕੁਛ ਖਾਈ ਪੀ ਜਾਂਦੇ। ਇੱਥੇ ਮੇਰੀਆਂ ਦੋ ਕੁੜੀਆਂ ਨੇ ਪੀਤਾ, ਉਹ ਕਹਿੰਦਾ ਸੱਸ ਦਾ ਰੰਗ ਲੱਗ ਗਏ ਸਾਨੂੰ ਤਾਂ, ਵੀ ਹਾਲੇ ਤਾਂ ਬਣਿਆ ਨਹੀਂ, ਜੇ ਕਦੇ ਬਣੂ ਫਿਰ ਪੀ ਲਾਂਗੇ, ਹੈ ਨਾ। ਅਤੇ ਮਹਾਂਪੁਰਸ਼ਾਂ ਨੇ ਦੱਸਾਂ ਦੱਸੀਆਂ ਗੱਲਾਂ ਦੱਸਦੀ ਹਾਂ ਮੈਂ, ਹੈ ਨਾ। ਅਤੇ ਇਹ ਜ਼ਰੂਰ ਕਰਕੇ ਦੇਖੋ ਜੇ ਜਿਹਨੂੰ ਵੀ ਤੇਜ਼ਾਬ ਬਣਦਾ। ਬਾਕੀ ਖੁਰਕ ਹੈ ਤਾਂ ਕਰੇਲੇ ਦੀ ਚਟਨੀ ਦੱਸਿਆ ਇਸ ਨੂੰ ਪਹਿਲਾਂ ਹੀ ਮੇਰਾ ਪਾਇਆ, ਕਰੇਲੇ ਦੀ ਚਟਨੀ ਅਤੇ ਉਹਦੇ ਵਿੱਚ ਕਪੂਰ ਦੀ ਟਿੱਕੀ ਪਾ ਲਓ ਇੱਕ, ਹੈ ਨਾ, ਅਤੇ ਥੋੜ੍ਹਾ ਖੋਪਿਆ ਤੇਲ ਪਾ ਲਓ, ਪਾ ਲਿਆ ਉਹ ਉਹਨਾਂ ਨੂੰ ਖੂਬ ਆਪਸ ਵਿੱਚ ਹੀ ਲੇਪ ਜਿਹਾ ਬਣ ਜੂ, ਬਣਾ ਲਓ। ਉਹ ਜਿੱਥੇ ਥੋੜ੍ਹੀ ਦਰਦ ਹੈ ਉੱਥੇ ਲਾਓ ਤੁਸੀਂ, ਉਹ ਦੋ ਤਿੰਨ ਘੰਟੇ ਉਹ ਲੇਪ ਲੱਗਿਆ ਰਹੇ ਤਾਂ ਉਹ ਪੰਜ ਸੱਤ ਦਿਨ ਤਾਂ ਲੱਗ ਹੀ ਜਾਣਗੇ ਉਹਨੂੰ ਠੀਕ। ਪੰਜ ਸੱਤ ਦਿਨਾਂ ਦੇ ਵਿੱਚ ਉਹ ਦੱਦ ਸਹੀ ਹੋ ਜੂ। ਰੋਜ਼ ਲਾਓ, ਦੋ ਤਿੰਨ ਘੰਟੇ ਉਹ ਲੇਪ ਲੱਗਿਆ ਰਹੇ। ਅਤੇ ਜੇ ਖੁਰਕ ਹੈ, ਦੱਦ ਨਹੀਂ ਹੈ, ਤੁਹਾਡੇ ਉਹੀ ਕਿਤੇ ਵੀ ਖੁਰਕ ਹੁੰਦੀ ਹੈ, ਤਾਂ ਤੁਸੀਂ ਇਹੀ ਲੇਪ ਉੱਥੇ ਖੁਰਕ ਵਾਲੀ ਥਾਂ 'ਤੇ ਲਾਓ ਜਿੱਥੇ ਵੀ ਖੁਰਕ ਹੁੰਦੀ ਹੈ, ਤਾਂ ਇਹ ਪੰਜ ਸੱਤ ਮਿੰਟ 'ਚ ਹੀ ਖੁਰਕ ਠੀਕ ਹੋ ਜੂਗੀ। ਉਹ ਤਾਂ ਪੰਜ ਸੱਤ ਦਿਨ ਲੱਗਣਗੇ ਦੱਦ ਨੂੰ, ਇਹ ਪੰਜ ਸੱਤ ਮਿੰਟ ਦੇ ਵਿੱਚ ਹੀ ਤੁਹਾਨੂੰ ਆਰਾਮ ਆ ਜੂ, ਖੁਰਕ ਤੋਂ ਰਾਹਤ ਮਿਲੂਗੀ। ਇਹ ਜ਼ਰੂਰ ਕਰਕੇ ਦੇਖਿਓ, ਹੈ ਨਾ। ਜਿਹਦੇ ਵੀ ਖੁਰਕ ਹੈ ਉਸੇ ਟਾਈਮ ਹੀ ਤੁਹਾਨੂੰ ਆਰਾਮ ਆ ਜੂ। ਵੈਸੇ ਮੈਂ ਇੱਕ ਨਿੰਮ ਦੀਆਂ ਉਹ ਛਣਕਣ ਮੋਲੀਆਂ ਵਾਲਾ ਵੀ ਦੱਸਿਆ ਹੋਇਆ, ਨਾਲ ਹੀ ਹੁਣੀ ਦੱਸ ਦਿੰਦੀ ਹਾਂ ਨਾਲ ਤੁਹਾਨੂੰ। ਛਣਕਣ ਮੋਲੀਆਂ ਉਹ ਪਾਣੀ 'ਚ ਭਿਉਂਦੇ ਹੋ, ਮੇਰੇ ਹੋਈ ਸੀ, ਮੈਂ ਉਹ ਛਣਕਣ ਮੋਲੀਆਂ ਲਾਈਆਂ, ਉਹ ਟਾਈਮ ਨਾਲ ਖੁਰਕ ਉੱਠਦੀ ਸੀ। ਸ਼ਾਮ ਨੂੰ ਮੇਰੇ ਅੱਠ ਵਜੇ ਖੁਰਕ ਉੱਠਦੀ ਸੀਗੀ ਪੈਰ 'ਤੇ। ਫਿਰ ਉਹ ਛਣਕਣ ਮੋਲੀਆਂ ਦਾ ਪਾਣੀ ਲਾਇਆ, ਭਿਉਂਤੀਆਂ ਸੀ ਤਾਂ ਦਸ ਪੰਦਰਾਂ ਰੁਪਏ ਦੀਆਂ ਲਿਆਂਦੀਆਂ ਸੀ। ਇੱਕ ਵਾਰੀ ਲ ਪਾਣੀ 'ਚ ਭਿਉਂ ਕੇ ਰੱਖਤੀਆਂ, ਮੈਂ ਇੱਕ ਵਾਰੀ ਲਾਇਆ, ਮੈਂ ਆਖਿਆ ਵੀ ਕੱਲ੍ਹ ਨੂੰ ਫੇਰ ਉੱਠੂਗੀ, ਫੇਰ ਰੱਖਿਆ ਸਾਂਭ ਕੇ, ਨਹੀਂ ਉੱਠੀ, ਮੁੜ ਕੇ ਉੱਠੀ ਹੋਈ ਨਹੀਂ ਹੈਗੀ। ਫਿਰ ਫਿਰ ਮੈਂ ਸਾਡੇ ਇੱਕ ਮੁੰਡੇ ਨੂੰ ਦੇ ਤੀ, ਉਹ ਕਹਿੰਦਾ ਜੀ ਮੇਰੀ ਰਾਤ ਨੂੰ ਢੂਹੀ 'ਤੇ ਉੱਠਦੀ ਹੈ, ਸਾਰੀ ਢੂਹੀ 'ਤੇ। ਉਹ ਉਹਨੇ ਉਹੀ ਮੇਰੇ ਵਾਲੀ ਭਿਉਂਤੀ ਹੋਈ ਉਹ ਲਾ ਲਈ, ਉਹ ਵੀ ਠੀਕ ਹੋ ਗਿਆ। ਉਹ ਤੀਹ ਰੁਪਇਆਂ ਦੇ ਹੋਰ ਲੈ ਗਿਆ ਪਿੰਡ, ਕਹਿੰਦਾ ਮੈਂ ਲੋਕਾਂ ਨੂੰ ਦੇ ਦੂੰ ਜੇ ਕਿਸੇ ਦੇ ਹੋਰ ਉੱਠੂਗੀ, ਹੈ ਨਾ। ਅਤੇ ਬਾਕੀ ਤੁਸੀਂ ਕਰਕੇ ਦੇਖਿਓ, ਸਾਨੂੰ ਤਾਂ ਇਸ ਤਰ੍ਹਾਂ ਠੀਕ ਹੋਇਆ, ਹੈ ਨਾ, ਸਾਡੇ ਪਰਤਿਆਈ ਹੋਈ ਹੈ ਇਹ। ਅਤੇ ਬਾਕੀ ਸਰੀਰ ਵਿੱਚ ਚਲੋ ਹੁਣ ਦੋ ਨੁਕਤੇ ਬਥੇਰੇ ਨੇ, ਇਹ ਕੱਲ੍ਹ ਨੂੰ ਪਾਊਂ ਫਿਰ ਦੂਜਾ ਨੁਕਤਾ ਹੈ। ਅਤੇ ਲਓ ਮਾਣੋ ਫਿਰ ਇਸ ਗੀਤ ਦਾ ਅਤੇ ਇਹਨਾਂ ਨੁਕਤਿਆਂ ਦਾ ਆਨੰਦ। ਅਤੇ ਵੀਡੀਓ ਲੰਬੀ ਹੋ ਜੂ ਫਿਰ ਮੈਂ ਕਿਹਾ ਹੋਰ ਜ਼ਿਆਦਾ। ਅਤੇ ਮੈਨੂੰ ਦਿਓ ਹੁਣ ਛੁੱਟੀਆਂ, ਅਤੇ ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ। ਮੈਨੂੰ ਦੱਸਿਓ ਵੀ ਤੁਹਾਨੂੰ ਇਹ ਮੇਰਾ ਗੀਤ ਕਿਹੋ ਜਿਹਾ ਲੱਗਿਆ, ਹੈ। ਗਾਇਆ ਕਰੋ ਇਹਨਾਂ ਗੀਤਾਂ ਨੂੰ, ਨਾ ਸਾਨੂੰ ਸਾਜ਼ ਢੋਲਕੀਆਂ ਦੀ ਲੋੜ ਹੈ, ਸਾਡੀ ਆਵਾਜ਼ ਹੀ ਢੋਲਕੀ, ਸਾਡੀ ਆਵਾਜ਼ ਹੀ ਕਿ ਛੈਣੇ ਨੇ, ਅਤੇ ਗਾਓ ਅਤੇ ਆਨੰਦ ਮਾਣੋ, ਹੈ ਨਾ। ਅਤੇ ਲਓ ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।